ਮਨਜੋਗ ਡੀਜੀਪੀ ਪੰਜਾਬ ਮਨਜੋਗ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ੇਟ ਪਟਿਆਲਾ ਪੁਲਿਸ ਲਗਾਤਾਰ ਗੈਂਗਸਟਰਸ ਤੇ ਕ੍ਰਿਮੀਨਲਸ ਦੇ ਸਖਤਾਈ ਨਾਲ ਕਾਰਵਾਈ ਕਰਦੀ ਰਹੀ ਹੈ ਜਿੱਥੇ ਬੀਤੇ ਸਮੇਂ ਪਿਛਲੇ 3 ਮਹੀਨੇ ਅਚਾਰ ਜਿਹੜੇ ਐਕਸਚੇਂਜ ਆਫ ਫਾਇਰ ਵੀ ਹੋਏ ਉਸ ਤੋਂ ਇਲਾਵਾ ਕਈ ਰਿਕਵਰੀਜ਼ ਵੀ ਹੋਈਆਂ ਹਨ ਗੈਂਗਸਟਰਸ ਦੇ ਖਿਲਾਫ ਇਸੇ ਮਹਿੰਮ ਜ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀ ਡੀ ਗੁਰਬੰਸ ਬੈਂਸ ਐਸਪੀ ਹੈੱਡਕੁਆਟਰ ਜ਼ਬਰ ਚੌਧਰੀ ਡੀਐਸਪੀ ਡੀ ਰਜੇਸ਼ ਮਲੋਤਰਾ ਇਨਚਾਰਜ ਸੀਆਈਏ ਪਟਿਆਲਾ ਇਨਸਪੈਕਟਰ ਪ੍ਰਦੀਪ ਬਾਜਵਾ ਤੇ ਉਹਨਾਂ ਦੀ ਟੀਮ ਨੇ ਦੋ ਦੋਸ਼ੀ ਅਰੈਸਟ ਕੀਤੇ ਜਿਹੜੇ ਕਿ ਲੋਰੈਂਸ ਬਿਸ਼ਨੋਈ ਤੇ ਲਵ ਲਾਹੌਰੀਆ ਉਰਫ ਲਵ ਸੰਦੂ ਗੈਂਗ ਨਾਲ ਸੰਬੰਧਿਤ ਸੀਗੇ ਇਨਾਂ ਤੋਂ ਭਾਰੀ ਮਾਤਰਾ ਚ ਸੋਫਿਸਟੀਕੇਟਿਡ ਪਿਸਟਲ ਮੈਗਜ਼ੀਨ ਤੇ ਰੋਂ ਬਰਾਮਦ ਹੋਈ ਟੋਟਲ ਰਿਕਵਰੀ 10 ਵੈਪਨਸ 10 ਵੈਪਨ ਅਸੀਂ ਇਨਾਂ ਤੋਂ ਰਿਕਵਰ ਕੀਤੇ ਤੇ ਇਹ ਦੋ ਦੋਸ਼ੀ ਜਿਹੜੇ ਆ ਇਨਾਂ ਚ ਮਾਨਵ ਉਰਫ ਗਾਂਧੀ ਤੇ ਸਚਿਨ ਨਾਮ ਦੇ ਦੋਨੇ ਗੈਂਗਸਟਰਸ ਨੇ ਦੋਨੇ ਗੈਂਗਸਟਰਸ ਦਾ ਥਰੂ ਲਵ ਲਾਹਰਿਆ ਲਾਰੈਂਸ ਬਿਸ਼ਨੂਈ ਗੈਂਗ ਨਾਲ ਸਿੱਧਾ ਸੰਪਰਕ ਸੀਗਾ ਇਹਨਾਂ ਨੇ 2024 ਚ ਤੇਜਪਾਲ ਮਹਿਰਾ ਕਤਲकांड ਹੋਇਆ ਸੀ ਜਿਹੜਾ ਕਿ ਕਾਫੀ ਇੱਕ ਸੈਂਸੇਸ਼ਨਲ ਕ੍ਰਾਈਮ ਸੀਗਾ ਜਿਦੇ ਚ ਤੇਜਪਾਲ ਮਹਿਰੇ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ ਉਹ ਵਾਰਦਾਤ ਦਾ ਬਦਲਾ ਲੈਣ ਲਈ ਜਿਹੜਾ ਇਹਨਾਂ ਨੇ ਇਹ ਭਾਰੀ ਮਾਤਰਾ ਜੀ ਅਸਲਾਮਨਸ਼ਨ ਇਕੱਠਾ ਕੀਤਾ ਸੀ ਤੇ ਇਹਨਾਂ ਨੇ ਅਮਨਦੀਪ ਪੁਰਖ ਜੱਟ ਜਿਹੜਾ ਇਸ ਸਮੇਂ ਜੇਲ੍ਹ ਚ ਹੈਗਾ ਉਹਨੂੰ ਜਦੋਂ ਜੇਲ੍ਹ ਤੋਂ ਬਾਹਰ ਆਂਦਾ ਜਾਂ ਉਹਦੀ ਪੇਸ਼ੀ ਦੇ ਦੌਰਾਨ ਉਹਨੂੰ ਕਤਲ ਕਰਨਾ ਸੀ ਗੋਲੀਆਂ ਮਾਰ ਕੇ ਉਹਨੂੰ ਮੌਤ ਦੇ ਘਾਟ ਉਤਾਰਨਾ ਸੀ ਤੇ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਪਟਿਆਲਾ ਪੁਲਿਸ ਨੇ ਉਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਲਾਰੈਂਸ ਬਿਸ਼ਨੋਈ ਤੇ ਲਵ ਲਾਹੌਰੀਏ ਗੈਂਗ ਨਾਲ ਸੰਬੰਧੇ ਤੇ ਦੋਨੇ ਗੈਂਗਸਟਰ ਜਿਹੜੇ ਕਾਬੂ ਕੀਤੇ ਦੋਨੇ ਗੈਂਗਸਟਰਾਂ ਦਾ ਕ੍ਰਿਮినਲ ਪਿਸ਼ੋਕੜਾ ਸਚਿਨ ਇਹ ਮਾਨਮੋਰ ਅਤੇ ਗਾਂਧੀ ਦੋਨਾਂ ਦੇ ਪਹਿਲਾਂ ਵੀ ਇਰਾਦਾ ਕਤਲ ਦੇ ਤੇ ਹੋਰ سنگین ਤਰ੍ਹਾਂ ਦੇ ਮੁਕੱਦਮੇ ਦਰਜ ਨੇ ਤੇ ਇੱਥੇ ਮੈਂ ਇਹ ਦੱਸਣਾ ਚਾਹਾਂਗਾ ਕਿ ਜਿੱਥੇ ਇੱਕ ਤੇ ਅਸੀਂ ਦੋਨੇ ਗੈਂਗਸਟਰਸ ਨੂੰ ਅਰੈਸਟ ਕਰਕੇ ਇੱਕ ਕਾਫੀ ਸੈਂਸੇਸ਼ਨਲ ਕ੍ਰਾਈਮ ਜਿਹੜਾ ਹੋ ਸਕਦਾ ਸੀ ਉਹਨੂੰ ਅਸੀਂ ਅਵਰਟ ਕੀਤਾ ਉਹਨੂੰ ਮਤਲਬ ਟਾਲ ਲਿਆ ਸੀ ਤੇ ਉਸ ਤੋਂ ਇਲਾਵਾ ਜਿਹੜਾ ਕਿ ਲੋਰੈਂਸ ਬਿਸ਼ਨੋਈ ਗੈਂਗ ਇਹ ਦੋਨੇ ਮੇਨ ਉਹਨਾਂ ਦੇ ਜਿਹੜੇ ਸ਼ੂਟਰ ਕਹਿ ਲੀਏ ਗੁਰਗੇ ਕਹਿ ਲੀਏ ਉਹ ਦੋਨੇ ਅਰੈਸਟ ਕਰਕੇ ਤੇ ਗੈਂਗਸਟਰ ਨੈਟਵਰਕ ਨੂੰ ਕਾਫੀ ਵੱਡੀ ਸੱਟ ਜਿਹੜੀ ਆ ਉਹ ਪਹੁੰਚੀ ਹੈ ਤੁਹਾਡੇ ਸਾਰਿਆਂ ਦੇ ਰਾਹੀਂ ਮੈਂ ਸਾਰੇ ਗੈਂਗਸਟਰਸ ਨੂੰ ਤੇ ਕ੍ਰਾਈਮਨਸ ਨੂੰ ਸਖ਼ ਸੁਨੇਹਾ ਦੇਣਾ ਚਾਹੁੰਦਾ ਹੈ ਕਿ ਪਟਿਆਲਾ ਜ਼ਿਲ੍ਹੇ 'ਚ ਪਟਿਆਲਾ ਪੁਲਿਸ ਕਿਸੇ ਪ੍ਰਕਾਰ ਦੀ ਵੀ ਗੈਂਗ ਵਾਰ ਨੂੰ ਜਾਂ ਗੈਂਗਸਟਰ ਕਲਚਰ ਨੂੰ ਬਿਲਕੁਲ ਟੋਲਰੇਟ ਨਹੀਂ ਕਰੂਗੀ ਜ਼ੀਰੋ ਟੋਲਰੈਂਸ ਹੈਗੀ ਆ ਟਵਰਡਸ ਗੈਂਗਸਟਰਸ ਤੇ ਜੇਕਰ ਅੱਗੇ ਵੀ ਕੋਈ ਵੀ ਗੈਂਗਸਟਰ ਇਹ ਸੋਚਦਾ ਕਿ ਪਟਿਆਲਾ ਜ਼ਿਲ੍ਹੇ 'ਚ ਕਿਸੇ ਕ੍ਰਾਈਮ ਨੂੰ ਅੰਜਾਮ ਦੇ ਸਕਦਾ ਜਿਵੇਂ ਬਹੁਤ ਸਖਾਈ ਨਾਲ ਉਹਦੇ ਤੇ ਕਾਰਵਾਈ ਕਰਦੇ। ਦੇਖੋ ਜੀ ਮੈਂ ਜਿਵੇਂ ਪਹਿਲਾਂ ਦੱਸਿਆ ਕਿ ਲਵ ਲਾਹੌਰ ਇਹ ਦੇ ਰਾਹੀਂ ਲਾਰੈਂਸ ਬਿਸ਼ਨੋਈ ਨਾਲ ਸਿੱਧੇ ਸੰਪਰਕ ਤੁਸੀਂ ਕੀ ਇਹਨਾਂ ਦਾ ਜਦੋਂ ਅਸੀਂ ਮੋਬਾਈਲ ਫੋਰੈਂਸਿਕਸ ਕਰਾਇਆ ਹੈ ਬੜੀ ਸਾਇੰਟਿਫਿਕ ਇਨਵੈਸਟੀਗੇਸ਼ਨ ਹੋਈ ਹੈ। ਉੱਚ ਕੁਆਲਟੀ ਦੇ ਸੌਫਟਵੇਅਰ ਰਾਹੀਂ ਇਹਨਾਂ ਦੇ ਮੋਬਾਈਲ ਦਾ ਡਾਟਾ ਵੀ ਅਸੀਂ ਰਿਕਵਰ ਕਰਾਇਆ। ਕਈ ਪ੍ਰਕਾਰ ਦੀਆਂ ਇਹਨਾਂ ਨੇ ਐਪਲੀਕੇਸ਼ਨਸ ਯੂਜ਼ ਕਰ ਰਹੀ ਸੀ ਜਿਵੇਂ ਕਿ ਸਿਗਨਲ ਐਪ, ਜ਼ਿਗਾਨਾ ਐਪ, ਟੈਲੀਗ੍ਰਾਮ ਐਪ ਉਹਨਾਂ ਦਾ ਵੀ ਡਾਟਾ ਸੀ ਰੀਟਰੀਵ ਕਰਾ ਰਹੇ ਹਾਂ ਤੇ WhatsApp ਦੇ ਉੱਪਰ ਜਿਹੜੇ ਕੋਈ ਇਹਨਾਂ ਨੇ ਚੈਟ ਵਗੈਰਾ ਡਿਲੀਟ ਕੀਤੇ ਸੀ ਉਹ ਡਿਲੀਟਡ ਚੈਟ ਵੀ ਅਸੀਂ ਰਿਕਵਰ ਕਰਾ ਰਹੇ ਹਾਂ ਤੇ ਇਹਨਾਂ ਦੇ ਫੋਨ ਚੋਂ ਕਈ ਫੋਟੋਆਂ ਫੋਟੋਗ੍ਰਾਫਸ ਪਿਕਚਰਜ਼ ਇਹਨਾਂ ਦੀਆਂ ਹੋਰ ਵੀ ਗੈਂਗਸਟਰ ਨਾਲ ਸਾਹਮਣੇ ਆਈਆਂ ਨੇ ਤੇ ਉਹ ਸਾਰੇ ਗੈਂਗਸਟਰਸ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਤੇ ਉਹਨਾਂ ਨੂੰ 2027 ਨਾਲ ਕੁਝ ਕੁਝ ਕੀਤੀ ਜਾਊਗੀ ਤੇ ਅੱਗੇ ਵੀ ਇਸ ਪੂਰੇ ਨੈਟਵਰਕ 'ਚ ਹੋਰ ਜਿਹੜੀਆਂ ਰਸਤਾ ਹੋਣ ਦੀ ਸਾਨੂੰ ਉਮੀਦ ਹੈਗੀ। ਹਰੇਕੀ ਜੀ ਦੇ ਵਿੱਚ ਜਵਾਨ ਤੋਂ ਤੇ ਆਏ ਹੋਏ ਸੀ ਜਾਂ ਕੋਈ ਵੰਟਡ ਸੀ। ਇਹ ਜਿਹੜੇ ਇਹਨਾਂ ਦੇ ਕੇਸ ਸੀਗੇ ਉਹਨਾਂ 'ਚੋਂ ਇੱਕ ਕੇਸ 'ਚ ਭਗੌੜਾ ਸੀਗਾ ਤੇ ਦੂਜਾ ਜਮਨਤ 'ਤੇ ਆਇਆ। ਗ੍ਰਫਤਾਰੀ ਕਿੱਥੇ ਹੋਈ ਸੀ? ਗ੍ਰਫਤਾਰੀ ਕਿਲੋੜੀ ਗੇਟ ਦੇ ਲਾਗੇ ਹੋ ਜਿਹੜਾ ਆਪਣਾ ਕਿਲੋੜੀ ਗੇਟ ਦੀ ਮੜੀਆਂ ਦੇ ਲਾਗੇ ਹੋ। ਸਰ ਇਹ ਬਹੁਤ ਆਟੋਮੈਟਿਕ ਬੀਚਾਰੇ ਆਟੋਮੈਟਿਕ ਪ੍ਰੈਸ। ਦੇਖੋ ਜੀ ਵੈਪਨਸ ਬੇਸਿਕਲੀ ਪੰਜਾਬ ਚ ਦੋ ਪ੍ਰਕਾਰ ਦੇ ਆ ਰਹੇ ਆ ਜਿਹੜੇ ਕਰਾਸ ਬਾਰਡਰ ਵੈਪਨਸ ਆ ਰਹੇ ਆ ਉਹ ਬੇਸਿਕਲੀ ਪਾਕਿਸਤਾਨ ਸਪੌਂਸਰਡ ਟਰੋਰੀਜ਼ਮ ਜਿਹੜਾ ਹੈਗਾ ਉਹ ਵੈਪਨਸ ਬਾਰਡਰ ਏਰੀਆ ਚ ਜ਼ਿਆਦਾ ਰਿਕਵਰ ਹੁੰਦੇ ਤੇ ਜਿਹੜੀ ਮਾਲਵਾ ਬੈਲਟ ਆ ਉਹਦੇ ਚ ਜਿਹੜੇ ਇੰਟਰ لینڈ ਤੋਂ ਜਿਹੜੇ ਕੀ ਮਧ ਪ੍ਰਦੇਸ਼ ਤੋਂ ਉੱਤਰ ਪ੍ਰਦੇਸ਼ ਤੱਕ ਜਿੱਥੇ ਕੀ ਛੋਟੀ ਕਾਰਖਾਨੇ ਫੈਕਟਰੀਆਂ ਚ ਬੜੇ ਵਧੀਆ ਕੁਆਲਟੀ ਦੇ ਵੈਪਨ ਬਣ ਰਹੇ ਤੇ ਇਹ ਅਸੀਂ ਬੈਕਵਰਡ ਲਿੰਕੇਜ ਕਰਾਂਗੇ ਜੀ ਇਹਦੀ ਜਿਹੜੇ ਵੀ ਇਹਨਾਂ ਨੇ ਜਿੱਥੋਂ ਵੀ ਜੋ ਵੀ ਇਹਨਾਂ ਦਾ ਵੈਪਨ ਪ੍ਰੋਕਿਊਰਮੈਂਟ ਦਾ ਸੋਰਸ ਸੀਗਾ ਉੱਥੇ ਤੱਕ ਜਾ ਕੇ ਉਹਨੂੰ ਵੀ ਇਸ ਮੁਕਦਮੇ 'ਚ ਨਾਮਜ਼ਦ ਕਰਕੇ ਅਰਸਟ ਕੀਤਾ ਜਾਵੇ ਪਟਿਆਲਾ ਤੋਂ ਜਿਹੜੇ ਬਹੁਤ ਜਿਹੜਾ ਉਹ ਹੈਗਾ ਹਰਿਆਣਾ ਕਿ ਉੱਤੇ ਨਾਲ ਕੋ ਸੰਪਰਕ ਤੇ ਸਾਧਰੀ ਤੇ ਉਹ ਉਹ ਦੇਖੋ ਜੀ ਉਹ ਉਹ ਅਜੇ ਅਸੀਂ ਹੋਰ ਇਨਵੈਸਟੀਗੇਟ ਕਰਾਂਗੇ ਅਜੇ ਤੇ ਮੈਂ ਜਿਹੜੀ ਪ੍ਰੀਲੀਮਨਰੀ ਇਨਵੈਸਟੀਗੇਸ਼ਨ 'ਚ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਬਲਤੇ ਇੱਥੇ ਬੇਸਿਕ ਗੱਲ ਇਹੀ ਆ ਕਿ ਪ੍ਰੋਐਕਟਿਵ ਤੇ ਸਵਿਫਟ ਪੁਲਿਸਿੰਗ ਜਿਹੜੀ ਆ ਡੀਜੀਪੀ ਪੰਜਾਬ ਉਹਦੇ ਤੇ ਫੋਕਸ ਕਰਦੇ ਜੇਕਰ ਕੋਈ ਕ੍ਰਾਈਮ ਹੁੰਦਾ ਆ ਤੇ ਜੰਗੀ ਪੱਧਰ ਤੇ ਉਹਨੂੰ ਡਿਟੈਕਟ ਕਰਨਾ ਪਰ ਡਿਟੈਕਸ਼ਨ ਤੋਂ ਇਲਾਵਾ ਜਿਹੜਾ ਪ੍ਰੀਵੈਂਸ਼ਨ ਆਫ ਕ੍ਰਾਈਮ ਆ ਇਹ ਉਹਦਾ ਇੱਕ ਬੜਾ ਕਲਾਸਿਕ ਐਗਜ਼ਾਮਪਲ ਆ ਕਿ ਜੇਕਰ ਇਹਨਾਂ ਦੋਨੇ ਬੰਦਿਆਂ ਨੂੰ ਸਮੇਂ ਸਿਰ ਅਰੈਸਟ ਨਾ ਕੀਤਾ ਜਾਂਦਾ ਤੇ ਇਹਨਾਂ ਨੇ ਇੱਕ ਟਾਰਗੇਟ ਕਿਲਿੰਗ ਜਿਹੜੀ ਆ ਉਹਨੂੰ ਅੰਜਾਮ ਦੇਣਾ ਸੀ